PB Today channel ਤੇ ਤੁਹਾਡਾ ਸਵਾਗਤ ਹੈ। ਬੀਤੀ ਸ਼ਾਮ ਔੜ ਤੋਂ ਥੋੜੀ ਦੂਰ ਪੈਂਦੇ ਪਿੰਡ ਦਿਆਲਪੁਰ ਨਿਵਾਸੀ ਇੱਕ ਸਬਜ਼ੀ ਵੇਚਣ ਵਾਲੇ ਗਰੀਬ ਵਿਅਕਤੀ ਕੋਲੋਂ ਤਿੰਨ ਲੁਟੇਰਿਆਂ ਨੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਇੱਕ ਮਹਿੰਗਾ ਮੋਬਾਈਲ ਫੋਨ ਖੋਹ ਲਿਆ। ਜਾਣਕਾਰੀ ਦਿੰਦਿਆਂ ਪੀੜਿਤ ਸ਼ਿਵ ਨਰੈਣ ਵਾਸੀ ਦਿਆਲਪੁਰ ਨੇ ਦੱਸਿਆ ਕਿ ਮੈਂ ਆਪਣੇ ਮੋਟਰਸਾਈਕਲ ਤੇ ਸਬਜ਼ੀ ਵੇਚ ਕੇ ਅਪਰਾ ਤੋਂ ਪਿੰਡ ਸੁਲਤਾਨਪੁਰ ਰਾਹੀਂ ਆਪਣੇ ਪਿੰਡ ਦਿਆਲਪੁਰ ਨੂੰ ਜਾ ਰਿਹਾ ਸੀ ਤੇ ਜਦੋਂ ਮੈਂ ਸੁਲਤਾਨਪੁਰ ਤੋਂ ਥੋੜ੍ਹਾ ਅੱਗੇ ਪੁੱਜਾ ਤਾਂ ਪਿੱਛੇ ਇੱਕ ਮੋਟਰਸਾਈਕਲ ਤੇ ਮੂੰਹ ਢੱਕੇ ਹੋਏ ਤਿੰਨ ਨੌਜਵਾਨ ਆਏ, ਜਿਨ੍ਹਾਂ ਨੇ ਹਵਾ ਵਿੱਚ ਦਾਤਰ ਲਹਿਰਾਉਂਦਿਆਂ ਮੇਰੀ ਜੇਬ ਵਿੱਚੋਂ ਕਿਸੇ ਨੂੰ ਦੇਣ ਲਈ ਰੱਖੇ ਹੋਏ 10,000 ਰੁਪਏ ਤੇ ਮਹਿੰਗੇ ਭਾਅ ਦਾ ਮੋਬਾਈਲ ਫੋਨ ਕੱਢਿਆ ਤੇ ਫਰਾਰ ਹੋ ਗਏ। ਉਸਨੇ ਦੱਸਿਆ ਕਿ ਇਸ ਦੀ ਸੂਚਨਾ ਪੁਲਿਸ ਚੌਕੀ ਅਪਰਾ ਵਿਖੇ ਦਰਜ ਕਰਵਾ ਦਿੱਤੀ ਹੈ, ਜਿਸ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹ ਸਬਜ਼ੀ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਅਤੇ ਲੁਟੇਰਿਆਂ ਨੂੰ ਫੜ ਕੇ ਉਸ ਦੇ ਪੈਸੇ ਅਤੇ ਫੋਨ ਵਾਪਸ ਦਿਵਾਇਆ ਜਾਵੇ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਬਾਬਾ ਜੀ, ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ।
ਅੱਛਾ ਬਾਬਾ ਜੀ, ਕੀ ਹੋਇਆ ਜਿਹੜਾ ਤੁਹਾਡੇ ਨਾਲ ਇੱਕ ਲੁੱਟ ਖੋਹ ਹੋਈ ਆ ਤੇ ਕਿੱਦਾਂ ਕਿੱਦਾਂ ਹੋਈ ਆ ਤੇ ਆਪਣਾ ਨਾਂ ਕੀ ਆ?
ਨਾਂ ਮੇਰਾ ਜੀ ਸ਼ਿਵ ਨਰਾਇਣ ਨਾਮ ਆ ਤੇ ਸਾਡਾ ਪਿੰਡ ਦਿਆਲਪੁਰ ਆ।
ਆਪਣਾ ਪਿੰਡ ਕਿਹੜਾ ਆ? ਠੀਕ ਹੈ ਜੀ।
ਤੇ ਅਸੀਂ ਫੇਰੇ ਦਾ ਕੰਮ ਕਰਦੇ ਆ, ਸਬਜ਼ੀ ਵੇਚਣ ਦਾ।
ਸਬਜ਼ੀ ਵੇਚਣ ਦਾ, ਠੀਕ ਹੈ ਜੀ।
ਹਾਂਜੀ, ਟਾਈਮ ਪਾਸ ਕਰੀਦਾ ਮਾਲਕ ਦੇ ਆਸਰੇ ਨਾਲ।
ਠੀਕ ਹੈ ਜੀ।
ਤੇ ਅਸੀਂ ਦਿਆਲਪੁਰ ਤੋਂ ਅਪਰੇ ਤੋਂ ਮੰਡੀ, ਮੰਡੀ ਤੋਂ ਅਪਰਾ, ਫਿਰ ਅਸੀਂ ਪਿੰਡ ਨੂੰ ਆ ਰਹੇ ਸੀਗੇ।
ਠੀਕ ਹੈ ਜੀ।
ਤੇ 5:30 ਦਾ ਟਾਈਮ ਆ ਜੀ।
ਠੀਕ ਹੈ ਜੀ।
ਤੇ ਉਹ ਸਾਡੇ ਮਗਰ ਬੰਦਿਆਂ ਨੇ ਆਣ ਕੇ, ਤਿੰਨਾਂ ਨੇ ਸਾਡੇ ਮੋਹਰੇ ਆਣ ਕੇ ਨਹਿਰ ਤੋਂ ਮਤਲਬ ਉਤਰਦਿਆਂ ਹੀ ਮੋਟਰਸਾਈਕਲ ਮੋਹਰੇ ਲਾ ਲਿਆ ਉਹਨੇ।
ਅੱਛਾ ਜੀ।
ਤੇ ਮੈਨੂੰ ਕਹਿੰਦੇ ਵੀ ਜੋ ਹੈਗਾ ਤੇਰੇ ਕੋਲ ਕੱਢ ਦੇ।
ਅੱਛਾ ਜੀ।
ਤੇ ਫਿਰ ਉਹ ਇਸ ਕਰਕੇ ਕਹਿਣ ਲੱਗੇ ਤਾਂ ਅਸੀਂ ਜੀ ਮਤਲਬ ਕਿ ਦੇਖ ਕੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਵੀ ਥੋੜ੍ਹਾ ਥੋੜ੍ਹਾ ਵੀ ਆ ਇਕੱਠੇ ਕਰਦੇ 10-10 ਰੁਪਈਏ, ਵੀ ਸਾਡੇ ਕੋਲ ਭਰਾਵਾ ਕੀ ਆ, ਹੈਂ। ਤੇ ਫਿਰ ਉਹਨੇ ਮਤਲਬ ਕਿ ਦਾਤ ਕੱਢਿਆ, ਇੱਕ ਬੰਦੇ ਨੇ ਕਿਹਾ ਉਹਨਾਂ ਚੋਂ ਵੀ ਦਾਤ ਕੱਢ, ਵੀ ਇਹਦੇ ਮਾਰ ਤਾਂ ਇਹਨੂੰ ਫੇਰ ਦੇਣੇ ਪੈਸੇ ਤੈਨੂੰ। ਤੇ ਮੈਂ ਜੀ ਫਿਰ ਉਹ ਦਾਤ ਦੇਖ ਕੇ ਫਿਰ ਉਹਨੇ ਮੇਰਾ ਮਤਲਬ ਕਿ ਮੋਬਾਈਲ ਵੀ ਖੋਹ ਲਿਆ ਤੇ ਉਹ ਮੋਬਾਈਲ ਸੀਗਾ 13,000 ਦਾ।
ਠੀਕ ਹੈ ਜੀ।
ਤੇ ਬਾਕੀ 10,000 ਰੁਪਈਆ ਮੈਂ ਕਿਸੇ ਨੂੰ ਦੇਣਾ ਸੀਗਾ, ਮੇਰੇ ਕੋਲ ਸੀ ਜੇਬ ਦੇ ਵਿੱਚ।
ਅੱਛਾ ਜੀ।
ਤੇ ਉਹ ਵੀ ਕੱਢ ਲਿਆ।
ਅੱਛਾ ਜੀ।
ਤੇ ਬਾਕੀ ਫਿਰ ਮੈਨੂੰ ਇੱਦਾਂ ਡਰਾ ਕੇ ਮਤਲਬ ਕਿ ਸਾਰੇ ਪੈਸੇ ਖੋਹੇ ਗਏ ਆ ਤੇ ਸਾਡੀ ਮਿਹਰਬਾਨੀ ਆ ਮਤਲਬ ਕਿ।
ਸ਼ਿਵ ਨਾਰਾਇਣ ਜੀ, ਜਿਹੜਾ ਉਹ ਮੁੰਡੇ ਨੌਜਵਾਨ ਆਏ ਆ, ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀਗੇ?
ਹਾਂਜੀ, ਹਾਂਜੀ, ਉਹ
ਮੋਟਰਸਾਈਕਲ ਕਿਹੜੇ ਰੰਗ ਦਾ ਸੀਗਾ?
ਉਹ ਜੀ ਕਾਲੇ ਰੰਗ ਦਾ ਆਪਣੇ ਸੀਗਾ ਸਪਲੈਂਡਰ, ਤੇ ਮੈਂ ਨੰਬਰ ਨਹੀਂ ਉਹਦਾ ਦੇਖ ਸਕਿਆ। ਤੇ ਜਦ ਮੇਰੇ ਤੇ ਉਹਨੇ ਉਹ ਦਾਤ ਮਤਲਬ ਕਿ ਤਾਣਿਆ।
ਠੀਕ ਹੈ ਜੀ।
ਤੇ ਫਿਰ ਉਹ ਨਹੀਂ ਦੂਜੇ ਬੰਦੇ ਨੇ ਮੇਰੀ ਜੇਬ ਦੇ ਵਿੱਚੋਂ ਮੋਬਾਈਲ ਵੀ ਕੱਢ ਲਿਆ ਤੇ ਪੈਸੇ ਵੀ ਕੱਢ ਲਏ ਤੇ ਬਾਕੀ ਲਾਇਸੈਂਸ ਵੀ ਉਸ ਕਾਪੀ ਦੇ ਵਿੱਚ ਆ।
ਠੀਕ ਹੈ ਜੀ।
ਤੇ ਬਾਕੀ ਆਧਾਰ ਕਾਰਡ ਵੀ ਹੈਗਾ ਆ।
ਤੁਹਾਡਾ ਸਾਰੇ ਜ਼ਰੂਰੀ ਕਾਗਜ਼ ਉਹਦੇ ਵਿੱਚ ਹੀ ਆ?
ਹਾਂਜੀ, ਵਿੱਚੇ, ਵਿੱਚੇ, ਵਿੱਚੇ।
ਤੇ ਤੁਸੀਂ ਇਸ ਘਟਨਾ ਸੰਬੰਧੀ ਕੋਈ ਰਿਪੋਰਟ ਵੀ ਲਿਖਾਈ ਆ?
ਹਾਂਜੀ, ਅਸੀਂ ਅੱਪਰੇ ਜਾ ਕੇ ਤੇ ਉਹੀ 5:30 ਵਜੇ ਇਹ ਦਬਾਕਾ ਹੋਇਆ। ਅਸੀਂ 6 ਵਜੇ ਜਾ ਕੇ ਅੱਪਰੇ ਜਾ ਕੇ ਰਿਪੋਰਟ ਆਪਣੇ ਤੋਂ ਲਿਖਾ ਕੇ ਆਏ ਆ ਤੇ ਫਿਰ ਉਹਨੇ ਸਾਨੂੰ ਕਿਹਾ ਵੀ ਤੁਸੀਂ ਮੌਕਾ ਦਿਖਾ ਲਓ।
ਠੀਕ ਹੈ।
ਫਿਰ ਅਸੀਂ ਉਹਨਾਂ ਨੂੰ ਨਾਲ ਜਾ ਕੇ ਉੱਥੇ ਮੌਕਾ ਦਿਖਾ ਲਿਆ।
ਅੱਛਾ ਜੀ।
ਤੇ ਫਿਰ ਉਹਨੇ ਮਤਲਬ ਕਿ ਹਜੇ ਤੇ ਕੁਝ ਨਹੀਂ ਕੀਤਾ ਹੈਗਾ ਬਈ। ਬਾਕੀ ਸਾਡੀ ਇਹ ਬੇਨਤੀ ਆ ਵੀ ਇਦਾਂ ਦੇ ਬੰਦਿਆਂ ਦੇ ਨੱਥ ਪਾਈ ਜਾਵੇ। ਤੇ ਬਾਕੀ ਆਪਾਂ ਗਰੀਬ ਆਦਮੀ ਆ ਜੀ, ਆਪਾਂ ਤਾਂ ਇਹੀ ਉਹੀ ਕਰਨਾ ਉਹੀ ਖਾਣਾ। ਤੇ ਸਾਨੂੰ ਤਾਂ ਬਹੁਤ ਮਤਲਬ ਕਿ ਉਹਨੇ ਉਹ ਧੱਕਾ ਲਾਤਾ, ਮਤਲਬ ਕਿ 13,000 ਦਾ ਮੋਬਾਈਲ ਸੀਗਾ, ਬਾਕੀ ਪੈਸੇ ਸੀਗੇ ਅਸੀਂ ਕਿਸੇ ਦੇ ਦੇਣੇ ਸੀਗੇ ਤੇ ਆਪਣੇ ਉਹ ਵੀ ਸਾਰੇ ਲੁੱਟ ਲਏ ਆ। ਤੇ ਵੀ ਸਾਡੀ ਹੁਣ ਮਿਹਨਤ ਆ ਜੀ, ਮਤਲਬ ਕਿ ਇਸ ਕਰਕੇ ਵੀ ਇਦਾਂ ਦੇ ਬੰਦਿਆਂ ਨੂੰ ਪੁਲਿਸ ਨੂੰ ਵੀ ਬੇਨਤੀ ਆ ਵੀ ਸਾਰਿਆਂ ਨੂੰ ਵੀ ਇਹ ਉਹਨਾਂ ਨੂੰ ਕਿ ਫੜਨਾ ਚਾਹੀਦਾ।
ਧੰਨਵਾਦ।